ਨਸ਼ੇ ਤੇ ਪੰਜਾਬ ਕਾਂਗਰਸ ਪ੍ਰਧਾਨ Raja Warring ਦਾ ਵੱਡਾ ਬਿਆਨ, ਬੋਲੇ ਲੋਕਾਂ ਨੂੰ ਦੇਣਾ ਹੋਵੇਗਾ ਚਿੱਟੇ ਦਾ ਬਦਲ, ਅਫੀਮ ਭੁੱਕੀ ਤੇ ਹੋਵੇ ਚਰਚਾ। Faridkot ਦੇ ਪਿੰਡ ਮਿਸ਼ਰੀਵਾਲਾ 'ਚ ਪੁਲਿਸ ਨਾਲ ਕਿਸਾਨਾਂ ਦੀ ਬਹਿਸ, ਸਪੀਕਰ ਕੁਲਤਾਰ ਸੰਧਵਾਂ ਨੂੰ ਕਰਨਾ ਚਾਹੁੰਦੇ ਸਨ ਸਵਾਲ, ਰੋਕੇ ਜਾਣ ਤੇ ਪੁਲਿਸ ਨਾਲ ਉਲਝੇ ਕਿਸਾਨ। ਮੁੜ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਵਾਉਣਗੇ ਕਿਸਾਨ, ਸਤਾਈ ਅਪ੍ਰੈਲ ਨੂੰ ਤਿੰਨ ਘੰਟੇ ਲਈ ਟੋਲ ਫ੍ਰੀ ਰੱਖਣ ਦਾ ਐਲਾਨ। ਲੁਧਿਆਣਾ ਰਾਹੋਂ ਰੋਡ ਦੀ ਖਸਤਾ ਹਾਲਤ ਨੂੰ ਲੈ ਕੇ ਪ੍ਰਦਰਸ਼ਨ। ਹਿਮਾਚਲ ਦੇ ਮੰਡੀ ਤੋਂ ਬਾਅਦ ਹੁਣ ਸ਼ਿਮਲਾ 'ਚ ਬੰਬ ਦੀ ਧਮਕੀ ਵਾਲਾ ਈਮੇਲ, ਸਿਵਲ ਸਕੱਤਰੇਤ ਨੂੰ ਆਰਡੀਐਕਸ ਨਾਲ ਉਡਾਉਣ ਦੀ ਮਿਲੀ ਧਮਕੀ, ਚੈਕਿੰਗ ਦੌਰਾਨ ਕੁਝ ਵੀ ਬਰਾਮਦ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜਾਇਆ ਗਿਆ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ, ਪੰਜ ਪਿਆਰੇ ਕਰ ਰਹੇ ਅਗਵਾਈ, ਵੱਖ-ਵੱਖ ਥਾਵਾਂ ਤੋਂ ਹੁੰਦਿਆਂ ਹੋਇਆ ਸੰਪੰਨ ਹੋਵੇਗਾ ਨਗਰ ਕੀਰਤਨ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ Faridkot ਦੇ ਪਿੰਡ ਮਿਸ਼ਰੀਵਾਲਾ ਦੀ, ਜਿੱਥੇ ਕਿ ਪੁਲਿਸ ਨਾਲ ਕੁਝ ਕਿਸਾਨਾਂ ਦੀ ਬਹਿਸਬਾਜ਼ੀ ਹੋਈ ਹੈ। ਕੁਝ ਕਿਸਾਨ ਪੁਲਿਸ ਦੇ ਨਾਲ ਹੀ ਉਲਝ ਗਏ। ਸਪੀਕਰ ਕੁਲਤਾਰ ਸੰਧਵਾਂ ਨੂੰ ਸਵਾਲ ਕਰਨਾ ਚਾਹੁੰਦੇ ਸਨ ਕਿਸਾਨ, ਜਿਸ ਨੂੰ ਲੈ ਕੇ ਪੁਲਿਸ ਦੇ ਨਾਲ ਹੀ ਉਲਝ ਗਏ। ਪੁਲਿਸ ਨੇ ਕਿਸਾਨਾਂ ਨੂੰ ਸਮਾਗਮ ਵਾਲੀ ਥਾਂ ਜਾਣ ਤੋਂ ਰੋਕਿਆ ਹੈ ਤੇ ਸੰਧਵਾਂ ਦੇ ਜਾਣ ਤੇ ਪੁਲਿਸ ਦੇ ਨਾਲ ਕੁਝ ਕਿਸਾਨ ਉਲਝ ਗਏ। ਪ੍ਰਦਰਸ਼ਨਕਾਰੀ ਕਿਸਾਨਾਂ ਨੇ ਕਿਹਾ ਕਿ ਪੁਲਿਸ ਅਧਿਕਾਰੀਆਂ ਨੇ ਵਾਅਦਾ ਕੀਤਾ ਸੀ ਕਿ ਸੰਧਵਾਂ ਦੇ ਨਾਲ ਕੁਲਤਾਰ ਸੰਧਵਾਂ ਜੋ ਸਪੀਕਰ ਨੇ ਪੰਜਾਬ ਵਿਧਾਨ ਸਭਾ ਅਸੈਂਬਲੀ ਦੇ ਨਾਲ, ਉਹਨਾਂ ਦੇ ਨਾਲ ਗੱਲਬਾਤ ਦਾ ਸਮਾਂ ਉਹਨਾਂ ਨੂੰ ਦਿੱਤਾ ਜਾਏਗਾ, ਪਰ ਸੰਧਵਾਂ ਪ੍ਰੋਗਰਾਮ ਖਤਮ ਕਰਕੇ ਅਗਲੇ ਪਿੰਡ 'ਚ ਚਲੇ ਗਏ ਤੇ ਮੌਕੇ ਤੇ ਮੌਜੂਦ ਜਿੰਨੇ ਵੀ ਕਿਸਾਨ ਸੀ ਜੋ ਗੱਲਬਾਤ ਸਪੀਕਰ ਕੁਲਤਾਰ ਸੰਧਵਾਂ ਨਾਲ ਕਰਨਾ ਚਾਹੁੰਦੇ ਸੀ, ਉਹ ਪੁਲਿਸ ਮੁਲਾਜ਼ਮਾਂ ਦੇ ਨਾਲ ਹੀ ਉਲਝ ਗਏ। ਤੇ ਤਸਵੀਰਾਂ ਸਾਹਮਣੇ ਆਈਆਂ ਨੇ ਪਿੰਡ ਮਿਸ਼ਰੀਵਾਲਾ ਦੀਆਂ, ਕਿਉਂਕਿ ਇੱਕ ਸਮਾਗਮ 'ਚ ਪਹੁੰਚੇ ਹੋਏ ਸਨ ਕੁਲਤਾਰ ਸੰਧਵਾਂ, ਜਿੱਥੇ ਕਿ ਕਿਸਾਨ ਵੀ ਉੱਥੇ ਪਹੁੰਚ ਗਏ। ਹਾਲਾਂਕਿ ਕਿਸਾਨਾਂ ਨੇ ਤਰਕ ਦਿੱਤਾ ਕਿ ਉਹ ਗੱਲਬਾਤ ਕਰਨਾ ਚਾਹੁੰਦੇ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੇ ਨਾਲ। ਦੂਸਰੇ ਪਾਸੇ ਪੁਲਿਸ ਨੇ ਭਰੋਸਾ ਜਤਾਇਆ ਕਿ ਇਸ ਪੂਰੇ ਸਮਾਗਮ ਤੋਂ ਬਾਅਦ ਉਹਨਾਂ ਨੂੰ ਸਮਾਂ ਦਿੱਤਾ ਜਾਏਗਾ, ਪਰ ਸਮਾਂ ਨਹੀਂ ਦਿੱਤਾ ਗਿਆ। ਗੱਲਬਾਤ ਪੁਲਿਸ ਦੇ ਵੱਲੋਂ ਨਹੀਂ ਕਰਵਾਈ ਗਈ, ਜਿਸ ਨੂੰ ਲੈ ਕੇ ਕੁਝ ਕਿਸਾਨ ਪੁਲਿਸ ਮੁਲਾਜ਼ਮਾਂ ਦੇ ਨਾਲ ਹੀ ਉਲਝ ਗਏ।
ਅਸੀਂ ਤਾਂ ਯਾਰ ਕਹਿ ਸਕਦੇ ਹਾਂ।
ਬਾਈ ਮੇਰੇ ਅਸੀਂ ਦਸਾਂ ਬੰਦੇ ਤੋਂ ਵੱਧ ਬੰਦੇ ਨਹੀਂ ਇਕੱਠੇ ਕਰਨ ਦਿੱਤੇ ਇੱਥੇ। ਅਸੀਂ ਪਹਿਲਾਂ ਹੀ ਜਾਬਤੇ 'ਚ ਹਾਂ, ਅਸੀਂ ਪਹਿਲਾਂ ਹੀ ਜਾਬਤੇ
ਤੁਸੀਂ ਸਰਦਾਰ ਸਾਹਿਬ, ਜਿਨ੍ਹਾਂ ਨਾਲ ਗੱਲ ਕਰਨੀ ਤੁਸੀਂ ਆਓ।
ਉਹ ਬੰਦੇ ਸਾਨੂੰ ਅੱਗੇ, ਉਹ ਅੱਗੇ ਆਓ ਜਿਹੜੇ ਆਪਾਂ
'ਚ ਰਹਿ ਕੇ ਗੱਲ ਕਰ ਅਸੀਂ ਪਹਿਲਾਂ
ਜਿੰਨਾ ਬੰਦਾ
ਦੋ ਜਣ ਬੁਲਾਓ।
ਹੀ ਜਾਬਤੇ 'ਚ ਰਹਿ ਕੇ ਗੱਲ ਕਰ ਸਰ।
ਜਿੰਨਾ ਬੰਦਾ ਨਾਲ ਗੱਲ ਕਰਨੀ ਉਹ ਲਿਆਓ ਜਿੰਨਾ ਲਈ
ਸਰ ਜਿਹੜੇ ਸਪੈਸ਼ਲ ਬ੍ਰਾਂਚ ਲੱਗੇ ਉਹਨਾਂ ਨੂੰ ਪੁੱਛੋ ਵੀ ਸਾਡੀ ਕੁਤਾਹੀ ਕਿੱਥੇ ਵਰਤੀ ਹੈ। ਆਦੇ ਮੁਲਾਜ਼ਮਾਂ ਨੂੰ ਤਾਂ ਪੁੱਛੋ ਅਸੀਂ ਕੁਤਾਹੀ ਕਿੱਥੇ ਵਰਤੀ ਹੈ ਜੀ।
ਉਹਨਾਂ ਕਰਕੇ ਅਸੀਂ
ਕੋਈ
ਪਰ ਡੰਡਾ ਫੇਰ ਸਾਡੇ ਤੇ, ਫਿਰ ਸਾਨੂੰ ਗ੍ਰਿਫਤਾਰ ਕਰ ਲਓ ਜੀ, ਕੋਈ ਚੱਕਰ ਨਹੀਂ।
ਡੰਡਾ ਡੰਡਾ ਡੁੰਡਾ ਕੋਈ ਨਹੀਂ।
ਫਿਰ ਨਹੀਂ ਜੇ ਤੁਸੀਂ ਕਹਿੰਦੇ ਵਾਰ ਫਿਰ ਸਾਨੂੰ ਗ੍ਰਿਫਤਾਰ ਕਰ ਲਓ ਪਹਿਲਾਂ, ਅਸੀਂ ਕੋਈ ਸਵਾਲ ਨਹੀਂ ਕਰਦੇ, ਕੋਈ ਚੱਕਰ ਨਹੀਂ ਸਾਨੂੰ ਕੋਈ। ਸਰ ਜੀ ਸਾਡੀ ਰਿਕੁਐਸਟ ਹੈ, ਅਸੀਂ ਦੋ ਘੰਟੇ ਧੁੱਪੇ ਵੇਟ ਕੀਤੀ ਉੱਥੇ, ਦੋ ਘੰਟੇ ਦਸ ਕਿਲੋਮੀਟਰ ਪਾਸੇ ਜਾ ਕੇ ਟੀ ਰੋਡ ਤੇ
ਅਸੀਂ ਸੁਬਾਹ ਦੇ ਭੁੱਖੇ ਸੀ ਸਾਰੇ।
ਹਾਂ।
ਦਸ ਕਿਲੋਮੀਟਰ ਜਾ ਕੇ ਫਿਰ ਵੀ ਸਾਡਾ ਕਸੂਰ ਕੱਢਿਆ ਜਾਂਦਾ ਜੀ, ਫਿਰ ਵੀ ਸਾਡਾ ਕਸੂਰ ਕੱਢਿਆ ਜਾਂਦਾ ਸਰ ਇਹ ਤਾਂ ਗੱਲ ਨਹੀਂ ਵੀ ਐਂ ਸਵਾਲ
ਮੇਰੀ ਮੇਰੀ ਗੱਲ ਦਾਦੀ ਤੁਹਾਨੂੰ ਦੱਸਿਆ ਸੀ ਕਿ ਅਸੀਂ
ਜੇ ਦੋ ਐਸਪੀ ਆ ਕੇ ਤੁਹਾਡੇ ਨਾਲ
ਜਵਾਬ।
ਹਾਂ,
ਸਰ ਜੀ, ਮੈਂ ਕਹਿੰਦਾ ਫਿਰ ਸਰ ਜੀ ਤੁਸੀਂ ਵਾਰਨਿੰਗ ਦੇ ਰਹੇ ਹੋ ਸਾਨੂੰ।
ਗੱਲ ਕਰਦੇ ਦਾ ਮਤਲਬ ਹੈ ਕੁਛ ਨਹੀਂ? ਵਾਰਨਿੰਗ ਬਿਲਕੁਲ, ਮੈਂ ਤੁਹਾਨੂੰ ਸਪਸ਼ਟ ਮੈਸੇਜ ਦੇ ਰਿਹਾ।
ਇਹ ਤੁਸੀਂ ਇਹ ਬਿਲਕੁਲ ਸਰ ਜੀ ਤੇ ਵਾਰਨਿੰਗ ਔਨ ਰਿਕਾਰਡ ਹੈ, ਵਾਰਨਿੰਗ ਦੇ ਰਹੇ ਹੋ ਸਾਨੂੰ।
ਹਾਂ, ਕੋਈ ਗੱਲ ਨਹੀਂ, ਮੈਂ ਰਿਕਾਰਡ ਤੇ ਹੀ ਜ਼ਿੰਮੇਵਾਰ ਬੰਦਾ, ਮੈਂ ਤਾਂ ਹੀ ਕਿਹਾ ਵੀ ਜਿਨ੍ਹਾਂ ਨੇ ਗੱਲ
ਅਸੀਂ ਇਹਦੇ ਲਈ ਅਸੀਂ ਮਾਫੀ, ਹੱਥ ਜੋੜ ਕੇ ਮਾਫੀ ਕਰਦੇ ਹਾਂ ਵੀ ਸਾਨੂੰ ਕੋਈ
ਨਹੀਂ ਸਰ,
ਕਰਨੀ ਹੈ, ਆਓ ਗੱਲ ਕਰਾ।
ਅਸੀਂ ਤਾਂ ਅਸੀਂ ਪਤਾ ਕੀ ਹੈ ਜੀ, ਅਸੀਂ ਬੰਦੇ ਕਿੰਨੇ ਕੁ ਦਸ ਬੰਦੇ ਸੱਦੇ, ਅਸੀਂ ਤਾਂ ਅਸੀਂ ਨੇ ਇੱਥੇ ਦੋ ਸੌ ਬੰਦਾ ਇਕੱਠਾ ਕਰ
ਗੱਲ ਹੋਊਗੀ, ਗੱਲ ਹੋਊਗੀ ਮੀਡੀਆ ਦੇ ਸਾਹਮਣੇ।
ਕਿੰਨੇ ਬੰਦਿਆਂ ਨੇ ਗੱਲ, ਕਿੰਨੇ ਬੰਦਿਆਂ ਨੇ ਕਰਨਾ?
ਲਈਏ। ਅਸੀਂ ਦਸ ਸੌ ਦੋ ਸੌ ਬੰਦਾ ਇਕੱਠਾ ਕਰਨ ਦੇ ਹੁੱਲੜਬਾਜ਼ੀ ਕਰੂਗਾ ਅਸੀਂ ਕਿਉਂ? ਅਸੀਂ ਪਹਿਲਾਂ ਹੀ ਜਾਬਤੇ ਚ, ਅਸੀਂ ਦਸਾਂ ਬੰਦੇ ਤੋਂ ਵੱਧ ਬੰਦੇ ਨਹੀਂ ਇਕੱਠੇ ਕਰਨ ਦਿੱਤੇ ਇੱਥੇ। ਅਸੀਂ ਪਹਿਲਾਂ ਹੀ ਜਾਬਤੇ ਚ ਹਾਂ।
ਤੁਸੀਂ ਸਰਦਾਰ ਸਾਹਿਬ ਜਿਨ੍ਹਾਂ ਨੇ ਗੱਲ ਕਰਨੀ ਤੁਸੀਂ ਆਓ,
ਅਸੀਂ ਪਹਿਲਾਂ ਹੀ ਜਾਬਤੇ ਚ ਰਹਿ ਕੇ ਗੱਲ ਕਰ ਅਸੀਂ ਪਹਿਲਾਂ ਹੀ
ਉਹ ਬੰਦੇ ਸਾਨੂੰ ਹਾਂਜੀ, ਉਹ ਅੱਗੇ ਆਓ ਜਿਹੜੇ ਆਪਾਂ ਦੋ ਜਣੇ
ਜਿੰਨਾ ਬੰਦਿਆਂ ਨੇ
ਜਾਬਤੇ ਚ ਰਹਿ ਕੇ ਗੱਲ ਕਰ
ਬੁਲਾਓ,
ਜਿੰਨਾ ਬੰਦਿਆਂ ਨੇ ਗੱਲ ਕਰਨੀ ਉਹ ਲਿਆਓ, ਜਿਹੜੀਆਂ ਲੇਡੀਜ਼ ਕਹਿੰਦੇ ਉਹ ਲਿਆਓ, ਅਸੀਂ ਤੁਹਾਡੀ ਮੁਲਾਕਾਤ।
ਆਪਾਂ ਆਪਾਂ ਮੁਲਾਕਾਤ ਕਰਾਈਏ ਤੁਹਾਡੀ।
ਕੱਢਿਆ ਜਾਂਦਾ। ਅਸੀਂ ਰਾਹ ਨਹੀਂ ਰੋਕਿਆ ਗਾ, ਹਰਿਆਣਾ ਸਰਕਾਰ ਨੇ ਰਾਹ ਰੋਕਿਆ,
ਸਾਡੇ ਚ ਕੱਢਿਆ ਜਾਂਦਾ ਜੀ ਰਾਹ, ਹਰਿਆਣਾ ਸਰਕਾਰ ਨੇ ਰੋਕਿਆ ਜੀ ਤੇ ਬ- ਬਦਨਾਮ ਕਿਸਾਨ ਪੰਜਾਬ ਵਾਲੇ।
ਲਾ ਕੇ ਆਇਡੈਂਟੀਫਾਈ
ਅੱਤਿਆਚਾਰ ਸਾਡੇ ਤੇ ਆ।
ਹਰਿਆਣਾ ਸਰਕਾਰ ਬਾਰੇ ਕਿਉਂ ਨਹੀਂ ਬੋਲੀ? ਆਪਣੀ ਹੱਦ ਚ ਆ ਕੇ ਉਹਨਾਂ ਨੇ ਕੰਧਾਂ ਕੱਢਤੀਆਂ, ਉੱਥੇ ਸਰਕਾਰ ਕਿਉਂ ਨਹੀਂ ਬੋਲੀ?
ਫੇਰ ਉਹਨਾਂ ਨੇ ਗੋਲੀ ਮਾਰੀ ਪੁਲਿਸ ਆ ਪੁਲਿਸ ਆ।
ਇਹ ਸਵਾਲ ਕਰਨ, ਉੱਥੇ ਸਰਕਾਰ ਕਿਉਂ ਚੁੱਪ ਰਹੀ ਆ?
ਜਿਹੜੇ ਤੁਸੀਂ ਸਵਾਲ ਕਰਨਾ ਚਾਹੁੰਦੇ ਹੋ, ਤੁਹਾਡੀ ਗੱਲ ਕਰਾ। ਤੁਸੀਂ
ਕਿਉਂਕਿ ਜਦੋਂ ਕੰਧਾਂ ਤਾਂ ਹਰਿਆਣਾ ਸਰਕਾਰ ਨੇ ਕੱਢੀਆਂ ਜੀ, ਠੀਕ ਹੈ, ਉੱਥੇ ਸਰਕਾਰ ਚੁੱਪ ਆ ਜੀ, ਇਲਜ਼ਾਮ ਸਰ- ਕਿਸਾਨਾਂ ਤੇ ਜੀ।
ਹਾਂਜੀ ਹਾਂਜੀ,
ਅੱਛਾ, ਜਿਹੜੀ ਮੋਰਚਿਆਂ 'ਚ ਧਰਨਿਆਂ 'ਚੋਂ ਨਿਕਲੀ ਸਰਕਾਰ, ਉਹੀ ਕਿਸਾਨਾਂ ਨੂੰ ਬਦਨਾਮ ਕਰੇ, ਫਿਰ ਕਿਸਾਨ ਹੋਊਗਾ ਜੀ। ਉਹ ਇਹੀ ਸਾਡੇ ਵਿੱਚ ਆ ਕੇ ਬਹਿੰਦੇ ਰਹੇ, ਇਹੀ ਸਾਡੇ ਵਿੱਚ ਆ ਕੇ ਬਹਿੰਦੇ ਰਹੇ।
ਉਹ ਤੁਹਾਡਾ ਉਹ ਤੁਹਾਡਾ ਮਸਲਾ, ਉਹ ਤੁਹਾਡਾ ਸਰਦਾਰ ਸਾਹਿਬ
ਅੱਜ ਅਸੀਂ ਮਾੜੇ ਹੋ ਗਏ, ਉਦੋਂ ਆਮ ਸੀਗੇ, ਹੁਣ ਇਹ ਖਾਸ ਹੋ ਗਏ। ਤਾਂ ਕਰਕੇ ਗਲਤੀ ਅਸੀਂ ਕਰ ਲਈ ਜਿਹੜੀ ਬਦਲਾਅ ਨੇ ਵੋਟਾਂ ਪਾ ਦਿੱਤੀਆਂ ਲੋਕਾਂ ਨੇ।
ਚਲੋ ਕੋਈ ਨਹੀਂ, ਆਪਾਂ ਮਿਲਦੇ ਹਾਂ, ਆਪਾਂ ਰੂਟ ਤੋਂ ਸਾਈਡ ਤੇ।
ਇਹਨਾਂ ਨੇ ਸਾਨੂੰ ਦੱਸਿਆ ਵੀ ਸਵਾਲ ਜਵਾਬ ਦੇ ਅੱਜ ਉਹਨਾਂ ਨੇ ਬਣਾਈ, ਅਸੀਂ ਤਾਂ ਪਾਸੇ ਬੈਠੇ ਸੀਗੇ।
ਲਿਆਓ।
ਪਰ ਜੇ ਤੁਸੀਂ ਸਰ ਸਰ ਜਿਹੜੇ ਸਪੈਸ਼ਲ ਬ੍ਰਾਂਚ ਲੱਗੇ ਉਹਨਾਂ ਨੂੰ ਪੁੱਛੋ ਵੀ ਸਾਡੀ ਕੁਤਾਹੀ ਕਿੱਥੇ ਵਰਤੀ ਹੈ।
ਸਰਦਾਰ ਸਾਹਿਬ ਦੇਖੋ,
ਆਦੇ ਮੁਲਾਜ਼ਮਾਂ ਨੂੰ ਤਾਂ ਪੁੱਛੋ ਅਸੀਂ ਕੁਤਾਹੀ ਕਿੱਥੇ ਵਰਤੀ ਹੈ ਜੀ।
ਉਹਨਾਂ ਕਰਕੇ ਅਸੀਂ
ਕੋਈ
ਪਰ ਡੰਡਾ ਫੇਰ ਸਾਡੇ ਤੇ, ਫਿਰ ਸਾਨੂੰ ਗ੍ਰਿਫਤਾਰ ਕਰ ਲਓ ਜੀ, ਕੋਈ ਚੱਕਰ ਨਹੀਂ।
ਡੰਡਾ ਡੰਡਾ ਡੁੰਡਾ ਕੋਈ ਨਹੀਂ।
ਫਿਰ ਨਹੀਂ, ਜੇ ਤੁਸੀਂ ਕਹਿੰਦੇ ਬਾਹਰ, ਫਿਰ ਸਾਨੂੰ ਗ੍ਰਿਫਤਾਰ ਕਰ ਲਓ ਪਹਿਲਾਂ, ਅਸੀਂ ਕੋਈ ਸਵਾਲ ਨਹੀਂ ਕਰਦੇ, ਕੋਈ ਚੱਕਰ ਨਹੀਂ।
ਨਹੀਂ ਤੇ ਕੋਈ ਨਹੀਂ ਅਫਸਰਾਂ ਆਹ ਹੋਰ ਕਹਿੰਦੇ ਤੁਹਾਨੂੰ ਬੁਲਾ।
ਸਾਨੂੰ ਕੋਈ ਸਰ ਜੀ ਸਾਡੀ ਰਿਕੁਐਸਟ ਹੈ, ਅਸੀਂ ਦੋ ਘੰਟੇ ਧੁੱਪੇ ਵੇਟ ਕੀਤੀ, ਅਸੀਂ ਦੋ ਘੰਟੇ ਦਸ ਕਿਲੋਮੀਟਰ ਪਾਸੇ ਜਾ ਕੇ ਟੀ ਰੋਡ ਤੇ
ਅਸੀਂ ਸੁਬਾਹ ਦੇ ਭੁੱਖੇ ਸੀ ਸਾਰੇ।
ਹਾਂ,
ਦਸ ਕਿਲੋਮੀਟਰ ਜਾ ਕੇ, ਫਿਰ ਵੀ ਸਾਡਾ ਕਸੂਰ ਕੱਢਿਆ ਜਾਂਦਾ ਜੀ, ਫਿਰ ਵੀ ਸਾਡਾ ਕਸੂਰ ਕੱਢਿਆ ਜਾਂਦਾ।
ਮੇਰੀ ਮੇਰੀ ਗੱਲ ਦਾਦੀ ਤੁਹਾਨੂੰ ਦੱਸਿਆ ਸੀ ਕਿ
ਸਰ, ਇਹ ਤਾਂ ਗੱਲ ਨਹੀਂ ਵੀ ਐਂ ਸਵਾਲ ਜਵਾਬ।
ਜੇ ਦੋ ਐਸਪੀ ਆ ਕੇ ਤੁਹਾਡੇ ਨਾਲ
ਹਾਂ,
ਸਰ ਜੀ, ਮੈਂ ਕਹਿੰਦਾ ਫਿਰ ਸਰ ਜੀ ਤੁਸੀਂ ਵਾਰਨਿੰਗ ਦੇ ਰਹੇ ਹੋ ਸਾਨੂੰ।
ਗੱਲ ਕਰਦੇ ਦਾ ਮਤਲਬ ਹੈ ਕੁਛ ਨਹੀਂ? ਵਾਰਨਿੰਗ ਬਿਲਕੁਲ, ਮੈਂ ਤੁਹਾਨੂੰ ਸਪਸ਼ਟ ਮੈਸੇਜ ਦੇ ਰਿਹਾ।
ਇਹ ਤੁਸੀਂ ਇਹ ਬਿਲਕੁਲ ਸਰ ਜੀ ਤੇ ਵਾਰਨਿੰਗ ਔਨ ਰਿਕਾਰਡ ਹੈ, ਵਾਰਨਿੰਗ ਦੇ ਰਹੇ ਹੋ ਸਾਨੂੰ।
ਹਾਂ, ਕੋਈ ਗੱਲ ਨਹੀਂ, ਮੈਂ ਰਿਕਾਰਡ ਤੇ ਹੀ ਜ਼ਿੰਮੇਵਾਰ ਬੰਦਾ, ਮੈਂ ਤਾਂ ਹੀ ਕਿਹਾ ਵੀ ਜਿਨ੍ਹਾਂ ਨੇ ਗੱਲ
ਅਸੀਂ ਇਹਦੇ ਲਈ ਅਸੀਂ ਮਾਫੀ, ਹੱਥ ਜੋੜ ਕੇ ਮਾਫੀ ਕਰਦੇ ਹਾਂ ਵੀ ਸਾਨੂੰ ਕੋਈ
ਨਹੀਂ ਸਰ,
ਕਰਨੀ ਹੈ, ਆਓ ਗੱਲ ਕਰਾ।
ਅਸੀਂ ਤਾਂ ਅਸੀਂ ਪਤਾ ਕੀ ਹੈ ਜੀ, ਅਸੀਂ ਬੰਦੇ ਕਿੰਨੇ ਕੁ ਦਸ ਬੰਦੇ ਸੱਦੇ, ਅਸੀਂ ਤਾਂ ਅਸੀਂ ਨੇ ਇੱਥੇ ਦੋ ਸੌ ਬੰਦਾ ਇਕੱਠਾ ਕਰ
ਗੱਲ ਹੋਊਗੀ, ਗੱਲ ਹੋਊਗੀ ਮੀਡੀਆ ਦੇ ਸਾਹਮਣੇ।
ਕਿੰਨੇ ਬੰਦਿਆਂ ਨੇ ਗੱਲ, ਕਿੰਨੇ ਬੰਦਿਆਂ ਨੇ ਕਰਨਾ?
ਲਈਏ। ਅਸੀਂ ਦਸ ਸੌ ਦੋ ਸੌ ਬੰਦਾ ਇਕੱਠਾ ਕਰਨ ਦੇ ਹੁੱਲੜਬਾਜ਼ੀ ਕਰੂਗਾ ਅਸੀਂ ਕਿਉਂ? ਅਸੀਂ ਪਹਿਲਾਂ ਹੀ ਜਾਬਤੇ ਚ, ਅਸੀਂ ਦਸਾਂ ਬੰਦੇ ਤੋਂ ਵੱਧ ਬੰਦੇ ਨਹੀਂ ਇਕੱਠੇ ਕਰਨ ਦਿੱਤੇ ਇੱਥੇ। ਅਸੀਂ ਪਹਿਲਾਂ ਹੀ ਜਾਬਤੇ ਚ ਹਾਂ।
ਤੁਸੀਂ ਸਰਦਾਰ ਸਾਹਿਬ ਜਿਨ੍ਹਾਂ ਨੇ ਗੱਲ ਕਰਨੀ ਤੁਸੀਂ ਆਓ,
ਅਸੀਂ ਪਹਿਲਾਂ ਹੀ ਜਾਬਤੇ ਚ ਰਹਿ ਕੇ ਗੱਲ ਕਰ ਅਸੀਂ ਪਹਿਲਾਂ
ਉਹ ਬੰਦੇ ਸਾਨੂੰ ਹਾਂਜੀ, ਉਹ ਅੱਗੇ ਆਓ ਜਿਹੜੇ ਆਪਾਂ ਦੋ ਜਣੇ
ਜਿੰਨਾ ਬੰਦਿਆਂ ਨੇ
ਹੀ ਜਾਬਤੇ ਚ ਰਹਿ ਕੇ ਗੱਲ
ਬੁਲਾਓ,
ਜਿੰਨਾ ਬੰਦਿਆਂ ਨੇ ਗੱਲ ਕਰਨੀ ਉਹ ਲਿਆਓ, ਜਿਹੜੀਆਂ ਲੇਡੀਜ਼ ਕਹਿੰਦੇ ਉਹ ਲਿਆਓ, ਅਸੀਂ ਤੁਹਾਡੀ ਮੁਲਾਕਾਤ।
ਆਪਾਂ ਆਪਾਂ ਮੁਲਾਕਾਤ ਕਰਾਈਏ ਤੁਹਾਡੀ।
ਕੱਢਿਆ ਜਾਂਦਾ। ਅਸੀਂ ਰਾਹ ਨਹੀਂ ਰੋਕਿਆ ਗਾ, ਹਰਿਆਣਾ ਸਰਕਾਰ ਨੇ ਰਾਹ ਰੋਕਿਆ,
ਸਾਡੇ ਚ ਕੱਢਿਆ ਜਾਂਦਾ ਜੀ ਰਾਹ, ਹਰਿਆਣਾ ਸਰਕਾਰ ਨੇ ਰੋਕਿਆ ਜੀ ਤੇ ਬ- ਬਦਨਾਮ ਕਿਸਾਨ ਪੰਜਾਬ ਵਾਲੇ।
ਲਾ ਕੇ ਆਇਡੈਂਟੀਫਾਈ
ਅੱਤਿਆਚਾਰ ਸਾਡੇ ਤੇ ਆ।
ਮੇਰੇ ਵਾਲੇ ਛੱਡ ਥੱਲੇ ਜਿਵੇਂ ਸਾਨੂੰ ਚੱਕ ਕੇ ਲਗਿਆ ਸੀ ਕੁਲਤਾਰ ਨੇ ਚੁਕਾਇਆ ਸੀ ਨਾ ਪੁਲਿਸ ਤੋਂ, ਉਵੇਂ ਚੱਕ ਕੇ ਜਾਣਾ ਸੀ।
ਸਾਰਾ ਦਿਨ ਅਸੀਂ ਧੁੱਪੇ ਬੈਠੀਆਂ ਰਹੀਆਂ, ਉਵੇਂ ਬਹਾਨਾ ਬੰਨ ਕੇ।
ਧੁੱਪੇ ਬਿਨਾਂ ਪਾਣੀ ਤੋਂ ਬੈਠ ਕਰਕੇ ਉਵੇਂ ਬੈਠੇ ਸਾਡਾ ਉਹਨਾਂ ਚਿਰ ਬਹਿ ਜੇ, ਫਿਰ ਅਸੀਂ ਮਾਫ ਕਰਾਂਗੇ ਇਹਨੂੰ, ਅਸੀਂ ਨੀ ਕਰਨਾ ਉਹਨਾਂ ਚਿਰ।
ਮੈਨੂੰ ਪੰਜ ਆਵੇ ਹੁਣ ਵੋਟਾਂ ਨੂੰ।
ਮੇਰੇ ਵਾਲੇ ਛੱਡ ਥੱਲੇ ਜਿਵੇਂ ਸਾਨੂੰ ਚੱਕ ਕੇ ਲਗਿਆ ਸੀ ਕੁਲਤਾਰ ਨੇ ਚੁਕਾਇਆ ਸੀ ਨਾ ਪੁਲਿਸ ਤੋਂ, ਉਵੇਂ ਚੱਕ ਕੇ ਜਾਣਾ ਸੀ।
ਸਾਰਾ ਦਿਨ ਅਸੀਂ ਧੁੱਪੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪਟਿਆਲਾ ਦੀ। ਪਟਿਆਲਾ ਦੇ ਸਿੱਧੂਵਾਲ ਚ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਮੰਤਰੀ ਡਾਕਟਰ ਬਲਬੀਰ ਸਿੰਘ ਦਾ ਵਿਰੋਧ ਕਰਨ ਪਹੁੰਚੇ ਹੋਏ ਸਨ ਕਿਸਾਨ। ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਪਹੁੰਚੇ ਹੋਏ ਸੀ। ਦੂਸਰੇ ਪਾਸੇ ਮੰਤਰੀ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਮੈਂ ਹਮੇਸ਼ਾ ਕਿਸਾਨਾਂ ਦੇ ਨਾਲ ਖੜਾ ਹਾਂ, ਮੈਂ ਕਿਸਾਨਾਂ ਦੇ ਹੱਕ 'ਚ ਖੜਾ ਰਹਾਂਗਾ। ਡਾਕਟਰ ਬਲਬੀਰ ਸਿੱਧੂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਤੇ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵਿਰੋਧ ਕਰਨ ਪਹੁੰਚੇ ਸਨ ਕਿਸਾਨ, ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਪਹੁੰਚੇ ਸਨ ਮੰਤਰੀ। ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਮੈਂ ਹਮੇਸ਼ਾ ਕਿਸਾਨਾਂ ਦੇ ਨਾਲ ਖੜਾ ਹਾਂ, ਮੈਂ ਕਿਸਾਨਾਂ ਦੇ ਹੱਕ 'ਚ ਖੜਾ ਰਹਾਂਗਾ। ਤੇ ਵੱਡੇ ਪੱਧਰ ਤੇ ਵਿਧਾਇਕਾਂ ਦਾ, ਮੰਤਰੀਆਂ ਦਾ ਵਿਰੋਧ ਕੀਤਾ ਜਾ ਰਿਹਾ। ਬੀਤੇ ਕੱਲ ਅਸੀਂ ਤਸਵੀਰਾਂ ਵੇਖੀਆਂ ਸੀ ਕਿ ਜੋ ਵਿਧਾਇਕ ਨੇ ਸੁਖਬੀਰ ਮਾਈਸਰਖਾਨਾ, ਉਹਨਾਂ ਦਾ ਵੀ ਵਿਰੋਧ ਵੱਡੇ ਪੱਧਰ ਤੇ ਕੀਤਾ ਗਿਆ ਸੀ। ਇੱਕ ਦਿਨ ਪਹਿਲਾਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ, ਸ਼ੈਰੀ ਕਲਸੀ ਦਾ ਵੀ ਜੋ ਵਿਧਾਇਕ ਨੇ ਉਹਨਾਂ ਦਾ ਵਿਰੋਧ ਕੀਤਾ ਗਿਆ ਸੀ ਤੇ ਹੁਣ ਪਟਿਆਲਾ ਦੇ ਸਿੱਧੂਵਾਲ 'ਚ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਹੈ। ਦਰਅਸਲ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਵਿਰੋਧ ਕਰਨ ਪਹੁੰਚੇ ਹੋਏ ਸਨ ਕਿਸਾਨ, ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਪਹੁੰਚੇ ਸਨ।
ਸੋ ਇਹ ਬਹੁਤ ਵੱਡੇ ਕੰਮ ਹੋ ਰਹੇ ਆ ਤੇ ਜਿਹੜੇ ਬੰਦੇ ਇਹਦਾ ਵਿਰੋਧ ਵੀ ਕਰਦੇ ਆ ਜਾਂ ਜਿਹੜੇ ਨਾਅਰੇ ਵੀ ਲਾਉਂਦੇ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆ ਕੇ ਦਲੀਲ ਨਾਲ ਗੱਲ ਕਰੋ। ਮੈਂ ਉਹਨਾਂ ਦਾ ਸਵਾਗਤ ਕਰਦਾ। ਕੋਈ ਕਿਸਾਨ ਆ ਜਾਏ ਜਿਹੜਾ ਜਿਹਨੇ ਮੇਰੇ ਤੋਂ ਵੱਧ ਟਾਈਮ ਸਪੈਂਡ ਕੀਤਾ ਹੋਵੇ ਬਾਰਡਰ ਦੇ ਉੱਤੇ, ਜਿਹਨੇ ਮੇਰੇ ਤੋਂ ਵੱਧ ਸੇਵਾ ਕੀਤੀ ਹੋਵੇ, ਮੈਂ ਉਹਨਾਂ ਦਾ ਉਹਨਾਂ ਦੀ ਗੱਲ ਮੰਨਾਂਗਾ ਵੀ, ਗੱਲ ਕਰਾਂਗਾ ਵੀ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਵਾਂਗਾ। ਬਟ ਦੋ ਤਿੰਨ ਬੰਦੇ ਆ ਕੇ ਨਾਅਰੇ ਲਾਉਣ ਨਾਲ, ਇਹ ਕੋਈ ਹੰਗਾਮਾ ਕਰਨ ਨਾਲ ਕੁਝ ਨਹੀਂ ਹੁੰਦਾ। ਲੇਕਿਨ ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਦਾ ਕਿ ਆਓ, ਆਪਾਂ ਵਿਚਾਰ ਵਟਾਂਦਰਾ ਕਰੋ ਤੇ ਮੈਂ ਤਿਆਰ ਹਾਂ ਜੀ ਉਹਦੇ ਵਾਸਤੇ, ਆਓ ਮੇਰੇ ਨਾਲ ਗੱਲ।
ਮੁੜ ਤੋਂ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਵਾਇਆ ਜਾਏਗਾ ਕਿਸਾਨਾਂ ਦੇ ਵੱਲੋਂ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਨੇ ਇਸ ਬਾਬਤ ਇੱਕ ਵੱਡਾ ਐਲਾਨ ਕੀਤਾ ਹੈ। ਸਤਾਈ ਅਪ੍ਰੈਲ ਨੂੰ ਤਿੰਨ ਘੰਟੇ ਲਈ ਜੋ ਟੋਲ ਹੈ ਉਸ ਨੂੰ ਫ੍ਰੀ ਕਰਵਾਇਆ ਜਾਏਗਾ ਕਿਸਾਨਾਂ ਦੇ ਵੱਲੋਂ। ਬਾਰਾਂ ਵਜੇ ਤੋਂ ਲੈ ਕੇ ਦੁਪਹਿਰੇ ਤਿੰਨ ਵਜੇ ਤੱਕ ਟੋਲ ਤੇ ਪ੍ਰਦਰਸ਼ਨ ਕਰਨਗੇ ਕਿਸਾਨ। ਲੁਧਿਆਣਾ ਰਾਹੋਂ ਰੋਡ ਦੀ ਖਸਤਾ ਹਾਲਤ ਨੂੰ ਲੈ ਕੇ ਆ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਜਾਏਗਾ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ, ਕਿਉਂਕਿ ਨਸ਼ੇ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਇੱਕ ਵੱਡਾ ਬਿਆਨ, ਸਟੇਟਮੈਂਟ ਦਿੱਤੀ ਹੈ। ਰਾਜਾ ਵੜਿੰਗ ਨੇ ਕਿਹਾ ਕਿ ਲੋਕਾਂ ਨੂੰ ਚਿੱਟੇ ਦਾ ਬਦਲ ਦੇਣਾ ਹੋਵੇਗਾ, ਚਿੱਟਾ ਖਤਮ ਕਰਨ ਦੇ ਲਈ ਅਫੀਮ ਭੁੱਕੀ ਤੇ ਚਰਚਾ ਕੀਤੀ ਜਾਵੇ। ਸਾਡੀ ਸਰਕਾਰ ਆਈ ਤਾਂ ਅਸੀਂ ਅਫੀਮ ਭੁੱਕੀ ਤੇ ਚਰਚਾ ਕਰਾਵਾਂਗੇ, ਡਿਬੇਟ ਕਰਾਵਾਂਗੇ। ਜਦੋਂ ਤੱਕ ਨਸ਼ੇ ਦੀ ਡਿਮਾਂਡ ਹੈ, ਨਸ਼ਾ ਖਤਮ ਨਹੀਂ ਹੋ ਸਕਦਾ। ਅਫੀਮ ਦੇ ਨਾਲ ਕਿਸੇ ਦੀ ਮੌਤ ਨਹੀਂ ਹੁੰਦੀ। ਇਸ ਕਿਸਮ ਦਾ ਬਿਆਨ ਰਾਜਾ ਵੜਿੰਗ ਦੇ ਵੱਲੋਂ ਦਿੱਤਾ ਗਿਆ।
ਬਿਲਕੁਲ, ਜਿੰਨਾ ਚਿਰ ਡਿਮਾਂਡ ਰਹੇਗੀ, ਓਨਾ ਚਿਰ ਸਪਲਾਈ ਕੋਈ ਦੁਨੀਆ ਦੀ ਤਾਕਤ ਬੰਦ ਨਹੀਂ ਕਰ ਸਕਦੀ। ਅਲਟਰਨੇਟਿਵ ਜਿੰਨਾ ਚਿਰ ਨਹੀਂ ਆਏਗਾ, ਸੌ ਪਰਸੈਂਟ ਧਰਮਵੀਰ ਗਾਂਧੀ ਨੇ ਜੋ ਕਿਹਾ ਸੀ, ਉਹ ਬਿਲਕੁਲ ਠੀਕ ਕਿਹਾ ਸੀਗਾ।
Although I don't believe in any ਨਸ਼ਾ, ਨਸ਼ਾ ਤਾਂ ਚਾਹ ਦਾ ਵੀ ਮਾੜਾ ਹੈਗਾ, ਸ਼ਰਾਬ ਦਾ ਵੀ ਮਾੜਾ, ਅਫੀਮ ਦਾ ਵੀ ਮਾੜਾ, ਭੁੱਕੀ ਦਾ ਵੀ ਮਾੜਾ। ਪਰ ਜਦੋਂ ਅਸੀਂ ਹੁਣ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਹਾਂ, ਉਹ ਕਹਿੰਦੇ ਜਿਹੜਾ ਅਫੀਮ ਨਸ਼ਾ ਸੀਗਾ ਇਹ ਸਾਡੀ ਸਿਹਤ ਵੀ ਠੀਕ ਰੱਖਦਾ ਸੀ। ਕਈ ਕਹਿੰਦੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਸੀ, ਕਈ ਕਹਿੰਦੇ ਸ਼ੂਗਰ ਨੂੰ ਵੀ ਕੰਟਰੋਲ ਕਰਦਾ ਸੀ, ਹੋਰ ਬਿਮਾਰੀਆਂ ਨੂੰ ਕਹਿੰਦੇ ਓਪੀਐਮ ਕਈ ਬਹੁਤ ਸਾਰੀਆਂ ਮੈਡੀਸਿਨਸ ਦੇ ਵਿੱਚ ਪੈਂਦੀ ਹੈ। ਸੋ ਐਵੇਂ ਜਿਹੜੀ ਭੁੱਕੀ ਹੈ, ਉਹ ਜਿਹੜੇ ਲੋਕ ਮਿਲਦੇ ਭੁੱਕੀ ਖਾਣ ਵਾਲੇ, ਉਹ ਕਹਿੰਦੇ ਤੁਸੀਂ ਦੱਸੋ, ਮੈਂ ਅੱਸੀ ਸਾਲ ਦਾ ਭੁੱਕੀ ਖਾਂਦਾ ਜਾਂ ਖਾਂਦਾ ਸੀ, ਪਰ ਹੁਣ ਮਿਲਦੀ ਨਹੀਂ, ਮੈਂ ਗੋਲੀਆਂ ਤੇ ਹੋ ਗਿਆ, ਮੇਰੀ ਸਿਹਤ ਖਰਾਬ ਹੋ ਰਹੀ ਹੈ, ਮੈਂ ਕੰਮ ਵੀ ਜ਼ਿਆਦਾ ਕਰਦਾ ਸੀ ਭੁੱਕੀ ਖਾ ਕੇ ਤੇ ਮੇਰੀ ਸਿਹਤ ਵੀ ਠੀਕ ਸੀਗੀ। ਸੋ ਇਹਨਾਂ ਨਸ਼ਿਆਂ ਦੇ ਬਾਰੇ, ਕਿਉਂਕਿ ਇਹਦੀ ਲੋੜ ਨਹੀਂ, ਮੈਂ ਤਾਂ ਕਹਿੰਦਾ ਸ਼ਰਾਬ ਦੀ ਵੀ ਲੋੜ। ਤੁਸੀਂ ਹੁਣ ਤੁਸੀਂ ਦੇਖੋ ਕਿ ਕੰਪਨੀਆਂ ਨੇ, ਡਿਸਟਿਲਰੀਜ਼ ਨੇ, ਮਾਫੀਆਜ਼ ਨੇ ਸ਼ਰਾਬ ਦੀ ਵਿਚਾਰਧਾਰਾ ਇਹ ਬਣਾਤੀ ਹੈ ਕਿ ਸ਼ਰਾਬ ਬੜੀ ਇੱਕ ਚੰਗੀ ਚੀਜ਼ ਹੈ। ਆਲਦੋ ਸ਼ਰਾਬ ਪੀ ਕੇ ਡਿੱਗਦਾ ਘਰ ਵਾਲੇ ਨੂੰ, ਘਰੇ ਡੋਮੈਸਟਿਕ ਵਾਇਲੈਂਸ ਕਰਦਾ, ਕਈ ਵਾਰੀ ਬੰਦੇ ਐਕਸੀਡੈਂਟ ਕਰਦਾ ਸੜਕਾਂ ਤੇ, ਤੇ ਹੋਸ਼ ਚੋਂ ਬੇਹੋਸ਼ ਹੋ ਜਾਂਦਾ ਬੰਦਾ। ਲੇਕਿਨ ਭੁੱਕੀ ਤੇ ਜਿਹੜੇ ਅਫੀਮ ਹੈ ਇਹ ਇਸ ਤਰ੍ਹਾਂ ਦਾ, ਪਰ ਸਮਾਜ ਦੇ ਵਿੱਚ ਸ਼ਰਾਬ ਲੀਗਲਾਈਜ਼ ਹੈ ਤੇ ਭੁੱਕੀ ਤੇ ਅਫੀਮ ਬਹੁਤ ਵੱਡਾ ਇੱਕ ਕ੍ਰਾਈਮ ਹੈਗਾ। ਸਿੰਥੈਟਿਕ ਡਰੱਗਸ ਨਾਲ, ਟੀਕੇ ਨਾਲ ਸਾਡੇ ਬੱਚੇ ਨਪੁੰਸਕ ਵੀ ਹੁੰਦੇ ਹੈ। ਫੈਂਸੀ ਪੀਣ ਨਾਲ, ਆਇਓਡੈਕਸ ਨਾਲ, ਆਇਓਡੈਕਸ ਕਿਉਂਕਿ ਉਹਨਾਂ ਨੂੰ ਮਿਲਦਾ ਨਹੀਂ, ਫਿਰ ਆਇਓਡੈਕਸ ਖਾਂਦੇ ਕਹਿੰਦੇ, ਮੈਂ ਸੁਣਿਆ। ਫਿਰ ਉਹ ਕਹਿੰਦੇ ਫੈਂਸੀ ਡਰਿਲ ਪੀਂਦੇ ਆ, ਜਿਨ੍ਹਾਂ ਨਾਲ ਸਿਹਤ ਤੇ ਬਹੁਤ। ਸੋ ਮੈਨੂੰ ਲੱਗਦਾ ਕਿ ਸਾਨੂੰ ਲਾਰਜਰ ਇੰਟਰਸਟ ਦੇ ਵਿੱਚ, ਮੈਂ ਫੇਰ ਕਹਿ ਰਿਹਾ, I am against all the ਨਸ਼ਾਸ, but ਕਈ ਵਾਰੀ ਸਾਨੂੰ ਇਸ ਚੀਜ਼ ਤੋਂ ਹਟਾਉਣ ਵਾਸਤੇ ਇਸ ਤੇ ਆਲਟਰਨੇਟਿਵ ਤੁਹਾਨੂੰ ਲੈ ਕੇ ਆਉਣਾ ਪਊਗਾ। ਤੇ ਫਿਰ ਜਿਵੇਂ ਕਿ ਮਰਵਾਨਾ ਕਹਿੰਦੇ ਹੈ, ਉਹ ਲੀਗਲਾਈਜ਼ ਕੀਤਾ ਹੈ ਸਰਕਾਰਾਂ ਨੇ। ਸੋ ਮੈਨੂੰ ਲੱਗਦਾ ਇਹਦੇ ਵੱਲ ਸਾਨੂੰ ਤੁਰਨਾ ਪਏਗਾ, ਨਹੀਂ ਪੰਜਾਬ ਚੋਂ ਨਸ਼ਾ ਜਾਂ ਦੇਸ਼ ਚੋਂ ਨਸ਼ਾ ਕੋਈ ਖਤਮ ਕਰ ਨਹੀਂ ਸਕਦਾ।
ਅਜਨਾਲਾ ਪਹੁੰਚੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਅੱਗੇ ਫਰਿਆਦ ਕਰ ਰਹੀ ਇੱਕ ਮਾਂ ਦੇ ਹੰਝੂ ਵਗਣ ਲੱਗੇ। ਮਹਿਲਾ ਦਾ ਪੁੱਤ ਨਸ਼ੇ ਕਰਦਾ ਸੀ ਤੇ ਉਸਨੇ ਜਥੇਦਾਰ ਨੂੰ ਕਿਹਾ ਕਿ ਪੁੱਤ ਨੂੰ ਗੁਰੂ ਦੇ ਲੜ ਲਾਉਣ। ਜਥੇਦਾਰ ਨੇ ਨੌਜਵਾਨ ਨੂੰ ਨਸ਼ਾ ਛੱਡਣ ਦਾ ਪ੍ਰਣ ਕਰਵਾਇਆ ਤੇ ਦੁਖਿਆਰੀ ਮਾਂ ਨੂੰ ਹੌਸਲਾ ਦਿੱਤਾ।
ਕਿੰਨਾ ਚਿਰ ਹੋ ਗਿਆ ਹੁਣ ਕੀਤੇ ਨੂੰ? ਕੋਈ ਗੱਲ ਨਹੀਂ ਮਾਤਾ, ਰੋਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਰੋਈਦਾ ਥੋੜਾ ਹੁੰਦਾ, ਹਟ ਜੂਗਾ।
ਬਾਬਾ ਜੀ, ਸਿਆਂ ਧੀਆਂ ਦਾ ਇੱਕ ਬੱਚਾ ਪਿਓ ਮਰੇ ਤੋਂ ਮਗਰੋਂ ਗਲਤ ਕੰਮਾਂ 'ਚ ਲੱਗ ਗਿਆ। ਹੁਣ ਤੇ ਫੇਰ ਅੱਗੇ ਨੂੰ ਬੜਾ ਫਰਕ ਹੈ।
ਕਿੰਨੀ ਉਮਰ ਆ ਪੁੱਤ ਤੇਰੀ?
ਮੇਰੇ ਬੱਤੀ ਸਾਲ।
ਕੀ ਕੰਮ ਕਰਦਾ?
ਮੈਂ ਨਰੇਗਾ 'ਤੇ ਕੰਮ ਕਰਦਾ।
ਅੱਛਾ, ਬੇਬੇ ਆਪਣੀ ਆ, ਬੇਬੇ ਦੇ ਹੰਝੂ ਵੇਖ। ਤੂੰ ਨਸ਼ਾ ਛੱਡਣਾ ਚਾਹੁੰਦਾ? ਮਨ ਹੈਗਾ? ਮਨ ਹੈਗਾ ਫਿਰ ਤੂੰ ਛੱਡ ਸਕਦਾ। ਕਿਹੜਾ ਪਿੰਡ ਆ ਬੇਬੇ ਆਪਣਾ?
ਇਹੋ ਹੀ ਆ
ਗੱਗੋਮਾਹਲ ਹੀ ਆ।
ਹੁਣ ਮੈਂ ਪੂਰੀ ਕੋਸ਼ਿਸ਼ ਕੀਤੀ ਆ।
ਆਪਣੇ ਆਪ ਨੂੰ ਬਦਲ ਲਈ,
ਛਿਆਸੀ ਚਾਲੀ ਸੌ।
ਹਾਂ,
ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਾਇਆ ਮੰਮੀ ਨੇ।
ਹਾਂ ਹਾਂ।
ਕਿੰਨਾ ਚਿਰ ਹੋ ਗਿਆ ਹੁਣ ਕੀਤੇ ਨੂੰ?
ਹੁਣ ਤੇ ਮੀ- ਡੇਢ ਕੁ ਮਹੀਨੇ ਦਾ ਹੋਇਆ।
ਜਥੇਦਾਰ ਕੋਲ ਆਈ ਸੀ ਮੈਂ ਇੱਥੇ ਉਹ
ਕੋਈ ਗੋਲੀਆਂ ਖਾ ਰਿਹਾ ਕੀ?
ਅੰਮ੍ਰਿਤਸਰ।
ਨਹੀਂ, ਗੋਲੀਆਂ ਨਹੀਂ, ਇਹ ਪੰਜਾਹ ਕੁ ਕਿੱਲੋ ਪੈਸੇ ਖਾਈ, ਹੋਰ ਕੋਈ ਨਹੀਂ ਖਾਈ।
ਬਾਈ ਕਿਲੋਮੀਟਰ ਤੇ ਪੰਜ ਸੱਤ ਵੀਹ ਬਸ
ਚਲੋ ਮਾਤਾ, ਮੈਂ ਇਸ ਬੱਚੇ ਲਈ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨੂੰ ਨਸ਼ੇ ਤੋਂ ਬਚਾਉਣ, ਇਹ ਚੰਗੀ ਸੰਗਤ ਕਰੇ।
ਚਾਲੀ ਜਣੇ। ਬਸ ਕੋਲ ਹੀ ਖੜੇ ਹਾਂ।
ਤੁਸੀਂ ਪਾਠ ਕਰਦੇ ਹੋ?
ਹਾਂਜੀ ਹਾਂਜੀ, ਜਪਜੀ ਸਾਹਿਬ, ਅਹ ਜਪਜੀ ਸਾਹਿਬ, ਕੀਰਤਨ ਸੋਹਲਾ, ਚੌਪਈ ਸਾਹਿਬ, ਅਰਦਾਸ ਕੰਠ ਆ।
ਚੰਗਾ।
ਕੋਈ ਨਹੀਂ, ਫਿਰ ਤੂੰ ਪਾਠ ਕਰੋ ਬੇਬੇ, ਮੈਂ ਫੇਰ ਵੀ ਆ ਜਾਊਂਗਾ ਇੱਥੇ, ਕੋਈ ਗੱਲ ਨਹੀਂ, ਇਹ ਬਚੂਗਾ, ਕੋਈ ਗੱਲ ਨਹੀਂ, ਰੱਬ ਨੇ ਚਾਹਿਆ। ਪਰ ਇਹਨੂੰ ਉਦਮ ਆਪ ਵੀ ਕਰਨਾ ਪੈਣਾ। ਬਾਣੀ ਦੇ ਪਹਿਰੇ ਵਧਾਓ, ਆਪਣੀਆਂ ਮਾਵਾਂ ਦੇ ਹੰਝੂ ਦੇ ਵੇਖੋ ਤੁਸੀਂ। ਕਿੰਨਾ ਚਿਰ ਹੋ ਗਿਆ ਵਾ? ਕਿੰਨਾ ਚਿਰ ਹੋ ਗਿਆ?
ਚਾਰ ਪੰਜ ਸਾਲ।
ਕਿਸੇ ਨੇ ਲਾਇਆ ਸੀ ਕਿ ਆਪਣੇ ਆਪ ਲੱਗ ਗਿਆ?
ਕੋਈ ਨਹੀਂ ਕਿਸੇ ਨਾਲ ਲਾਉਂਦਾ, ਆਪਣੇ ਆਪ।
ਆਪਣੇ ਆਪ ਲੱਗ ਗਿਆ। ਪਿੰਡ 'ਚ ਚਿੱਟਾ ਆਉਂਦਾ?
ਹਾਂਜੀ,
ਜੇ ਬੰਦ ਹੋ ਜੇ ਫੇਰ ਤੇ ਮੁੰਡੇ ਬਚ ਸਕਦੇ ਸਾਡੇ।
ਹਾਂਜੀ ਹਾਂਜੀ, ਜੇ ਬੰਦ ਹੋ ਜੇ ਫਿਰ ਤੇ ਫਿਰ ਜਦੋਂ ਮਿਲੂਗਾ ਨਾ ਫਿਰ ਲਊਗਾ ਕਿੱਥੋਂ ਕੋਈ।
ਚੱਲ ਬੇਬੇ ਕੋਈ ਨਹੀਂ, ਹੌਸਲਾ ਰੱਖ, ਠੀਕ ਹੋ ਜਾਊਗਾ ਇਹ। ਤੂੰ ਹੁਣ ਪੁੱਤ ਨਹੀਂ ਕਰਨਾ, ਤੂੰ ਪੱਕਾ ਕਰ,
ਠੀਕ।
ਤੂੰ ਇੱਕ ਤੇ ਦਾੜਾ ਰੱਖ, ਪਾਠ ਕਰ, ਧਰਮ ਦੇ ਲੜ ਲੱਗ, ਤੂੰ ਬਚ ਜਾਏਗਾ।
ਸਤਿਗੁਰ ਸਤਿਗੁਰ।
ਆਪਣੀਆਂ ਭੈਣਾਂ ਵੇਖ ਨਾ, ਮਾਤਾ ਜੀ ਦੱਸਣ ਦੇ ਤੇਰੀਆਂ ਭੈਣਾਂ ਵਾ,
ਹਾਂਜੀ
ਛੇ ਮੈਂ ਮਗਰੋਂ ਵਿਆਹੀਆਂ ਬਾਬਾ ਜੀ,
ਛੇ ਭੈਣਾਂ ਵਾ, ਬਾਪੂ ਤੇਰਾ ਹੈ ਕੋਈ ਨਹੀਂ ਆ, ਬੇਬੇ ਕੀ ਕਰੇ ਉੱਥੇ?
ਹਾਂਜੀ।
ਇਹ ਚਾਰ ਮਹੀਨੇ ਮਗਰੋਂ ਹੋਇਆ।
ਮੈਂ ਬਹੁਤ ਦੁਖੀ ਕੀਤਾ ਪਰ ਮਾਤਾ ਨੂੰ, ਪਰ ਹੁਣ ਨਹੀਂ।
ਹੁਣ ਮਾਤਾ ਮਹੀਨੇ ਕੁ ਤੋਂ ਬਦਲਿਆ ਥੋੜਾ ਬਹੁਤਾ ਇਹ, ਸਹੀ ਸਹੀ ਦੱਸ।
ਉਹ ਨਹੀਂ, ਅੱਗੇ ਨਹੀਂ ਬਦਲਿਆ, ਅੱਗੇ ਨਹੀਂ।
ਨਹੀਂ ਹੁਣ ਨਹੀਂ, ਹੁਣ ਨਹੀਂ ਪੁੱਤ ਕਰਨਾ, ਪੱਕਾ ਵੀ ਆਪਾਂ ਨਹੀਂ ਕਰਨਾ।
ਹਾਂਜੀ, ਠੀਕ। ਹਾਂਜੀ, ਠੀਕ।
ਪਿੰਡ ਦੇ ਚੰਗੇ ਬੰਦਿਆਂ ਦੀ ਸੰਗਤ ਕਰੋ, ਗੁਰਦੁਆਰੇ ਜਾਓ, ਸੇਵਾ ਕਰੋ, ਸਿਮਰਨ ਕਰੋ, ਉਦਮ ਆਪਣਾ ਹੋਰ ਕਿਰਤ ਕਰੋ।
ਹਾਂਜੀ ਹਾਂਜੀ, ਠੀਕ।
ਨਹੀਂ ਕਰਨਾ ਹੁਣ। ਮੈਂ ਅਰਦਾਸ ਵੀ ਕਰਦਾ ਮਹਾਰਾਜ ਅੱਗੇ। ਬੇਬੇ ਮੈਂ ਫੇਰ ਆਉਂਗਾ, ਕੋਈ ਗੱਲ ਨਹੀਂ। ਮਾਤਾ ਰੋਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਰੋਈਦਾ ਥੋੜਾ ਹੁੰਦਾ, ਹਟ ਜੂਗਾ, ਹਟ ਜੂਗਾ, ਕੋਈ ਗੱਲ ਨਹੀਂ।
ਫੋਟੋ ਖਿੱਚ।
ਠੀਕ ਹੈ ਪੁੱਤ, ਆਪਣੇ ਵਰਗਾ ਬਣਾ ਲਓ।
ਕੋਈ ਨਹੀਂ ਬੇਬੇ, ਮੈਂ ਅਰਦਾਸ ਕਰਦਾ ਮਹਾਰਾਜ ਨੂੰ ਸਿੱਖ ਗੁਰਸਿੱਖ ਬਣਾਵੇ ਨੂੰ, ਕੋਈ ਗੱਲ ਨਹੀਂ, ਕੋਈ ਨਹੀਂ ਬੇਬੇ, ਕੋਈ ਨਹੀਂ।
ਹਾਂ, ਮੇਰੀ ਇਹੋ ਹੀ ਮਨ ਦੇ ਵਿੱਚ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪਟਿਆਲਾ ਦੇ ਰਜਿੰਦਰ ਹਸਪਤਾਲ ਦੀ, ਜਿਸ 'ਚ ਪਾਣੀ ਭਰ ਗਿਆ ਹੈ। ਹਸਪਤਾਲ ਦੀ ਬਾਇਓਕੈਮਿਸਟਰੀ ਲੈਬ 'ਚ ਪਾਣੀ ਭਰਿਆ ਦੱਸਿਆ ਜਾ ਰਿਹਾ ਹੈ। ਟੈਸਟ ਕਰਵਾਉਣ ਆਏ ਲੋਕਾਂ ਨੂੰ ਭਾਰੀ ਦਿੱਕਤਾਂ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਅਸਲ ਗੰਦਗੀ ਹੋਣ ਕਰਕੇ ਮਰੀਜ਼ ਤੇ ਸਟਾਫ ਕਾਫੀ ਪਰੇਸ਼ਾਨ, ਖੱਜਲ ਖੁਆਰ ਹੋ ਰਹੇ ਨੇ ਤੇ ਟੂਟੀ ਚਾਲੂ ਰਹਿਣ ਕਰਕੇ ਰਜਿੰਦਰ ਹਸਪਤਾਲ 'ਚ ਪਾਣੀ ਭਰ ਗਿਆ। ਵੱਡਾ ਹਸਪਤਾਲ ਹੈ, ਦੂਰ ਦਰਾਡਿਓਂ ਲੋਕ ਇੱਥੇ ਇਲਾਜ ਕਰਵਾਉਣ ਲਈ ਆਉਂਦੇ ਨੇ ਤੇ ਅਕਸਰ ਹੀ ਰਜਿੰਦਰ ਹਸਪਤਾਲ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੁੰਦਾ ਹੈ ਤੇ ਹੁਣ ਅੱਜ ਚਰਚਾ ਦਾ ਵਿਸ਼ਾ ਇਸ ਕਰਕੇ ਬਣਿਆ ਹੈ ਕਿਉਂਕਿ ਬਾਇਓਕੈਮਿਸਟਰੀ ਲੈਬ ਹੈ, ਉਸ ਦੇ ਅੰਦਰ ਹੀ ਪਾਣੀ ਭਰ ਗਿਆ। ਟੂਟੀ ਚਾਲੂ ਰਹਿਣ ਕਰਕੇ ਆ ਪਾਣੀ ਭਰਿਆ।
ਮਾਲਵਾ ਦੇ ਸਭ ਤੋਂ ਵੱਡੇ ਹਸਪਤਾਲ ਰਾਜਿੰਦਰਾ, ਜਿਸ ਦੇ ਵਿੱਚ ਹਜ਼ਾਰਾਂ ਲੋਕ ਇਲਾਜ ਦੇ ਲਈ ਆਉਂਦੇ ਨੇ, ਉਹਦੀ ਲੈਬ ਦੇ ਵਿੱਚ ਅੱਜ ਸਵੇਰ ਤੋਂ ਹੀ ਪਾਣੀ ਭਰਿਆ ਹੋਣ ਕਰਕੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਲੈਬ ਦੇ ਵਿੱਚ ਮੌਜੂਦ ਹਾਂ, ਤੁਸੀਂ ਦੇਖੋ ਕਿ ਫਰਸ਼ ਦੇ ਉੱਪਰ ਤਾਂ ਪਾਣੀ ਹੈ ਹੀ, ਪਰ ਪਿੱਛੇ ਤੱਕ ਪਾਣੀ ਹੀ ਪਾਣੀ ਹੈ। ਤੇ ਸਵੇਰੇ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਜਿਹੜੇ ਮੁਲਾਜ਼ਮ ਮੁਲਾਜ਼ਮ ਨੇਗੇ ਉਹ ਹਜੇ ਵੀ ਇਸ ਪਾਣੀ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਵਾਈਪਰ ਦੇ ਨਾਲ ਪਾਣੀ ਕੱਢਿਆ ਜਾ ਰਿਹਾ ਤੇ ਇਹ ਜਿਹੜਾ ਪ੍ਰੋਸੈਸ ਹੈ ਕਾਫੀ ਸਮੇਂ ਤੋਂ ਚੱਲ ਰਿਹਾ। ਇੱਧਰ ਜਿਹੜੇ ਡਾਕਟਰ ਨੇਗੇ ਉਹਨਾਂ ਦੇ ਕਮਰੇ ਨੇ ਜਿਨ੍ਹਾਂ ਦੇ ਵਿੱਚ ਅੰਦਰ ਤੱਕ ਜਿਹੜਾ ਪਾਣੀ ਹੈ ਉਹ ਭਰਿਆ ਹੋਇਆ, ਤੇ ਦੂਜੇ ਪਾਸੇ ਜਿਹੜੇ ਮਰੀਜ਼ ਇੱਥੇ ਟੈਸਟ ਵਗੈਰਾ ਲੈਣ ਆਏ ਸੀ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਆਏ ਸੀ, ਕੀ ਗੱਲ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਵੀਰ ਜੀ, ਮੈਂ ਆਪਣਾ ਟੈਸਟ ਕਰਾਉਣ ਆਇਆ ਸੀਗਾ ਇੱਥੇ, ਤੇ ਆਹ ਦੇਖ ਲਓ ਪਾਣੀ ਦੇ ਵਿੱਚ ਅਸੀਂ ਕਿਵੇਂ ਖੜੇ ਆ। ਆਹ ਸਾਰੇ ਪਿੱਛੇ ਪਾਣੀ ਪਾਣੀ ਹੋਇਆ ਪਿਆ ਹੈਗਾ, ਤੇ ਸਵੇਰ ਦੇ ਦੋ ਤਿੰਨ ਤਾਂ ਉਰੇ ਬਜ਼ੁਰਗ ਵੀ ਗਿਰ ਚੁੱਕੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਐਕਸੈਸ ਹੋਇਆ ਪਿਆ ਇੱਥੇ, ਮਤਲਬ ਸਲਿੱਪਰੀ ਹੋਈ ਵੀ ਹੈ, ਕਿਉਂਕਿ ਇਹ ਫਰਸ਼ ਹੈ, ਸਲਿੱਪ ਹੋ ਜਾਂਦਾ ਬੰਦਾ, ਨਾਰਮਲ ਬੰਦਾ ਵੀ ਚੰਗਾ ਭਲਾ ਵੀ ਸਲਿੱਪ ਹੋ ਜਾਂਦਾ।
ਤੁਸੀਂ ਦੇਖੋ ਕਿ ਇਹ ਜਿਹੜੇ ਮਰੀਜ਼ ਨੇਗੇ ਇੱਥੇ ਰਿਪੋਰਟਾਂ ਲੈਣ ਦੇ ਲਈ ਆਉਂਦੇ ਨੇ ਆਪਣੇ ਵੱਖ-ਵੱਖ ਟੈਸਟਾਂ ਦੀਆਂ, ਤੇ ਲਾਈਨ ਲੱਗੀ ਹੈ, ਪਰ ਪਿੱਛੇ ਤੱਕ ਤੁਹਾਨੂੰ ਦੱਸ ਦਈਏ ਕਿ ਜਿਹੜਾ ਪਾਣੀ ਹੈ ਅਜੇ ਵੀ ਫਰਸ਼ ਦੇ ਉੱਪਰ ਲਗਾਤਾਰ ਪਾਣੀ ਆ ਰਿਹਾ। ਕਿਹਾ ਜਾ ਰਿਹਾ ਕਿ ਇੱਕ ਕਮਰਾ ਬੰਦ ਸੀ ਤੇ ਉਸ ਕਮਰੇ ਦੀ ਕੋਈ ਟੂਟੀ ਸੀ ਜਿਹੜੀ ਉਹ ਖੁੱਲੀ ਰਹਿ ਗਈ ਤੇ ਕਮਰਾ ਪਿੱਛੋਂ ਬੰਦ ਸੀ, ਇਸ ਕਰਕੇ ਜਿਹੜਾ ਪਾਣੀ ਹੈ ਲਗਾਤਾਰ ਹੈ। ਜਿਹੜੇ ਡਾਕਟਰ ਸਾਹਿਬਾਨ ਨੇ ਜਾਂ ਹੋਰ ਨੇ ਉਹਨਾਂ ਦੇ ਕਮਰਿਆਂ ਦੇ ਵਿੱਚ ਪਾਣੀ ਹੈ, ਤੇ ਮੈਂ ਉਸ ਕਮਰੇ ਦਾ ਹਾਲ ਦਿਖਾਦਾ। ਇਹ ਲੈਬ ਹੈ, ਲੈਬ ਦੇ ਵਿੱਚ ਵੀ ਪਾਣੀ ਆਇਆ ਸੀ। ਡਾਕਟਰ ਸਾਹਿਬ ਇੱਥੇ ਕੰਮ ਕਰਦੇ ਨੇ, ਪੁੱਛ ਲੈ ਮੈਮ ਕਦੋਂ ਕੁ ਤੋਂ ਪਾਣੀ ਚੱਲ ਰਿਹਾ
ਇਹ ਜਦੋਂ ਡਾਕਟਰ ਸਾਹਿਬ ਅਸੀਂ ਜਦੋਂ ਆਏ ਆ ਨਾ ਸਵੇਰੇ, ਉਦੋਂ ਤੋਂ ਹੀ ਚੱਲ ਰਿਹਾ।
ਜੀ? ਪੂਰਾ ਪਾਣੀ ਸੀਗਾ।
ਹਾਂਜੀ, ਪਾਣੀ ਏਦਾਂ ਹੀ ਸੀਗਾ। ਹਾਂਜੀ,
ਤੇ ਮੈਮ ਤੁਸੀਂ ਜਦੋਂ ਕੰਮ ਕਰਦੇ ਹੋ ਪਰੇਸ਼ਾਨੀ ਵੀ ਹੋਊਗੀ?
ਪਰੇਸ਼ਾਨੀ ਤਾਂ ਹੈ ਹੀ ਸਰ, ਦੇਖੋ ਪੇਸ਼ੈਂਟ ਕਿੰਨਾ ਗੰਦ ਪਿਆ ਹੋਇਆ ਨਾ, ਪਰੇਸ਼ਾਨੀ ਤਾਂ ਹੈ ਹੀ।
ਹਾਂਜੀ, ਬਾਰ-ਬਾਰ ਸਫਾਈ ਹੋ ਰਹੀ ਹੈ ਜੀ।
ਬਾਰ-ਬਾਰ ਹੋ ਰਹੀ ਹੈ ਸਫਾਈ ਤਾਂ, ਪਰ ਪਾਣੀ ਜ਼ਿਆਦਾ ਸਰ।
ਪਤਾ ਲੱਗ ਰਿਹਾ ਹੈ ਕਿ ਪਰੇਸ਼ਾਨੀ ਤੇ ਪਰੇਸ਼ਾਨੀ ਇਹਨਾਂ ਮਰੀਜ਼ਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਝੱਲਣੀ ਪੈ ਰਹੀ ਹੈ, ਤੇ ਇਹ ਪ੍ਰੋਸੈਸ ਹੈ ਜਿਹੜਾ ਪਾਣੀ ਦੇ ਵਹਿਣ ਦਾ ਇਹ ਲਗਾਤਾਰ ਚਾਰ ਪੰਜ ਘੰਟੇ ਤੋਂ ਚੱਲ ਰਿਹਾ ਤੇ ਅਜੇ ਤੱਕ ਨਹੀਂ ਰੁਕ ਰਿਹਾ।
ਹਿਮਾਚਲ ਦੇ ਮੰਡੀ ਤੋਂ ਬਾਅਦ ਹੁਣ ਸ਼ਿਮਲਾ 'ਚ ਵੀ ਬੰਬ ਦੀ ਧਮਕੀ ਮਿਲੀ ਹੈ। ਸ਼ਿਮਲਾ ਸਥਿਤ ਸਿਵਲ ਸੈਕਟਰੀਏਟ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਥ੍ਰੈਟ ਮਿਲਿਆ ਹੈ। ਈਮੇਲ 'ਚ ਆਰਡੀਐਕਸ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਦੱਸਦੇ ਕਿ ਈਮੇਲ ਮਿਲਣ ਤੋਂ ਬਾਅਦ ਚੈਕਿੰਗ ਕੀਤੀ ਗਈ, ਸਰਚ ਆਪਰੇਸ਼ਨ ਚਲਾਇਆ ਗਿਆ। ਹਾਲਾਂਕਿ ਚੈਕਿੰਗ ਦੌਰਾਨ ਕੁਝ ਵੀ ਬਰਾਮਦ ਨਹੀਂ ਹੋਇਆ, ਕੁਝ ਵੀ ਨਹੀਂ ਮਿਲਿਆ। ਇਸ ਤੋਂ ਪਹਿਲਾਂ ਜਿਸ ਜ਼ਿਕਰ ਕਰੀਏ ਤੇ ਕੱਲ ਬੀਤੇ ਕੱਲ ਵੀ ਈਮੇਲ ਰਾਹੀਂ ਮੰਡੀ ਦੇ ਡਿਪਟੀ ਕਮਿਸ਼ਨਰ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ। ਹਾਲਾਂਕਿ ਉਸ ਟਾਈਮ ਵੀ ਕੁਝ ਵੀ ਬਰਾਮਦ ਨਹੀਂ ਹੋਇਆ ਸੀ।
ਬੰਬ ਸਕੁਆਡ ਟੀਮ ਮੌਕੇ ਤੇ ਮੌਜੂਦ ਸੀ। ਕਿਸ ਤਰੀਕੇ ਨਾਲ ਸਨਿਫਰ ਡੌਗਸ ਵੀ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਪੂਰੇ ਹੀ ਸਿਵਲ ਸੈਕਟਰੀਏਟ ਦੀ ਪੂਰੀ ਚੈਕਿੰਗ ਕੀਤੀ ਗਈ, ਜਿਸ ਦੇ ਚਲਦੇ ਕੁਝ ਵੀ ਬਰਾਮਦਗੀ ਹਾਲ ਫਿਲਹਾਲ 'ਚ ਨਹੀਂ ਕੀਤੀ ਗਈ ਹੈ। ਤੇ ਦੋ ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਕਿਉਂਕਿ ਬੀਤੇ ਕੱਲ ਇੱਕ ਈਮੇਲ ਰਿਸੀਵ ਹੋਈ ਸੀ, ਡਿਪਟੀ ਕਮਿਸ਼ਨਰ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਬੀਤੇ ਕੱਲ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਪਾ ਰਹੇ ਹੋ, ਚੈਕਿੰਗ ਕੀਤੀ ਗਈ ਸੀ, ਉਸ ਦੌਰਾਨ ਵੀ ਕੁਝ ਵੀ ਬਰਾਮਦ ਨਹੀਂ ਹੋਇਆ ਸੀ। ਪਰ ਅੱਜ ਦੀਆਂ ਵੀ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਕਿਉਂਕਿ ਸ਼ਿਮਲਾ 'ਚ ਜੋ ਸਿਵਲ ਸੈਕਟਰੀਏਟ ਹੈ ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ। ਬੰਬ ਸਕੁਆਡ ਤੁਰੰਤ ਹਰਕਤ 'ਚ ਆਇਆ, ਉੱਥੇ ਪਹੁੰਚਿਆ, ਪਰ ਕੁਝ ਵੀ ਉੱਥੇ ਬਰਾਮਦ ਨਹੀਂ ਹੋਇਆ।